ਜਿਹਦੇ ਵਿੱਚ ਪਿਆਰ ਦੀਆਂ ਦਰਦੀਆਂ ਨਹੀਂ।
ਓ ਪਤਾ ਉਹਨਾਂ ਨੂੰ ਕੀ ਰੰਗਰੂਟੀਆਂ ਦਾ, ਉਹ ਜਿਨ੍ਹਾਂ ਪਾ ਕੇ ਵੇਖੀਆਂ ਵਰਦੀਆਂ ਨਹੀਂ। ਬੇੜੀ ਕਾਗਜ਼ਾਂ ਦੀ ਨਾ ਉਹ ਪਾਰ ਲਾਉਂਦੀ, ਪੈਰ ਸੰਗਤਾਂ ਉਸ 'ਚ ਧਰਦੀਆਂ ਨਹੀਂ।
ਉਹ ਮੌਤ ਵਿੱਚ ਜਵਾਨਾਂ ਦੀ ਜ਼ਿੰਦਗੀ ਹੈ, ਤੇ ਭੇਡਾਂ ਸ਼ੇਰ ਦੀ ਜੂਹ ਵਿੱਚ ਚਰਦੀਆਂ ਨਹੀਂ। ਫੜਾਂ ਫੋਕੀਆਂ ਨੂੰ ਜਿਹੜਾ ਮਾਰ ਛੱਡੇ, ਗੱਲਾਂ ਹੁੰਦੀਆਂ ਕਦੇ ਉਸ ਨਰ ਦੀਆਂ ਨਹੀਂ।
ਆਓ ਵਿੱਚ ਧਰਮ ਦੇ ਸਦਾ ਉਹ ਕਾਇਮ ਰਹਿੰਦੇ, ਹਾਂ ਕਾਇਮ ਰਹਿੰਦੇ, ਹਾਂ ਕਾਇਮ ਰਹਿੰਦੇ, ਭਈ ਕਾਇਮ ਰਹਿੰਦੇ।
ਵਿੱਚ ਧਰਮਾਂ ਦੇ ਸਦਾ ਉਹ ਕਾਇਮ ਰਹਿੰਦੇ, ਵਿੱਚ ਧਰਮਾਂ ਦੇ ਸਦਾ ਉਹ ਕਾਇਮ ਰਹਿੰਦੇ। ਤਾਂਘਾਂ ਜਿਨ੍ਹਾਂ ਨੂੰ ਦੋਸਤੋ ਜਰਦੀਆਂ ਨਹੀਂ।
ਓ ਜਿਹੜੀਆਂ ਕੌਮਾਂ ਨੇ ਤੇਗਾਂ ਨਾਲ ਰਾਜ ਕੀਤੇ, ਹਾਂ ਰਾਜ ਕੀਤੇ, ਹਾਂ ਰਾਜ ਕੀਤੇ, ਭਈ ਰਾਜ ਕੀਤੇ।
ਜਿਹੜੀਆਂ ਕੌਮਾਂ ਨੇ ਤੇਗਾਂ ਨਾਲ ਰਾਜ ਕੀਤੇ, ਜਿਹੜੀਆਂ ਕੌਮਾਂ ਨੇ ਤੇਗਾਂ ਨਾਲ ਰਾਜ ਕੀਤੇ, ਸਿਰ ਕਿਸੇ ਦੇ ਪੈਰਾਂ ਤੇ ਧਰਦੀਆਂ ਨਹੀਂ।
ਕਲਗੀਆਂ ਵਾਲੇ ਪਾਤਸ਼ਾਹ ਦੀ ਬਖਸ਼ਿਸ਼ ਦੇ ਪਾਤਰ ਬਣਨ ਵਾਸਤੇ ਫਤਿਹ ਦੇ ਸਿਮਰਨ ਦੇ ਨਾਲ ਜੁੜਦਿਆਂ ਹੋਇਆਂ ਆਓ ਗੁਰੂ ਰੂਪ ਖਾਲਸਾ ਜੀ ਅਸੀਸ ਬਖਸ਼ਿਸ਼ ਕਰੋ, ਆਗਿਆ ਦਿਓ ਜੀ ਕੁਝ ਕਹਿਣ ਵਾਸਤੇ। ਆਖੋ ਪਿਆਰ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਮਹਾਨ ਆਤਮਾ, ਸੰਤ ਸਿਪਾਹੀ, ਇੱਕ ਮਹਾਨ ਯੋਧੇ ਦੀ ਯਾਦ ਵਿੱਚ ਸੰਤ ਕਰਤਾਰ ਸਿੰਘ ਜੀ ਖਾਲਸਾ, ਸਿੱਖ ਸੰਗਤਾਂ ਅੱਜ ਉਹਨਾਂ ਦੀ ਯਾਦ ਨੂੰ ਤਾਜ਼ਾ ਕਰ ਰਹੀਆਂ ਨੇ, ਸ਼ਰਧਾ ਦੇ ਫੁੱਲ ਭੇਟ ਕਰ ਰਹੀਆਂ ਨੇ। ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਜਿਹੜੇ ਰੱਬ ਦੇ ਪਿਆਰੇ ਸੰਸਾਰ ਵਿੱਚ ਆਉਂਦੇ ਨੇ, ਭਾਈ ਨੰਦ ਲਾਲ ਜੀ ਗੋਇਆ ਨੂੰ ਪੁੱਛੀਏ ਜੇ ਉਹਨਾਂ ਦੀ ਡੈਫੀਨੇਸ਼ਨ, ਉਹ ਕਹਿੰਦੇ ਜਦੋਂ ਕਦੇ ਵੀ ਜੱਗ ਤੇ ਕੋਈ ਮਹਾਂਪੁਰਖ ਹੈ ਆਉਂਦਾ, ਭੁੱਲਿਆ ਭਟਕਿਆ ਤਾਈਂ ਉਹ ਹੈ ਰਾਹ ਮੌਲਾ ਦੇ ਪਾਉਂਦਾ। ਨੈਣ ਤੇਰੇ ਇਹ ਜੇਕਰ ਗੋਇਆ ਜਲਵਾ ਰੱਬੀ ਚਾਹੁੰਦੇ, ਤੇ ਮਹਾਂਪੁਰਸ਼ਾਂ ਦੇ ਅੰਦਰ ਦਿਸੂ ਰੂਪ ਹੈ ਰੱਬ ਵਟਾਉਂਦਾ। ਪਾਤਸ਼ਾਹ ਕਹਿੰਦੇ ਨੇ ਪਵਿੱਤਰ ਗੁਰਬਾਣੀ ਵਿੱਚ, ਹਰ ਕਾ ਸੇਵਕ ਹਰ ਹੀ ਜਿਹਾ। ਉਹ ਰੱਬ ਦੇ ਪਿਆਰੇ ਜਿਹੜੇ ਸਾਰੀ ਜ਼ਿੰਦਗੀ ਸੇਵਾ ਤੇ ਸਿਮਰਨ ਦੇ ਵਿੱਚ ਗੁਜ਼ਾਰਦੇ ਨੇ, ਦੁਨੀਆ ਉਹਨਾਂ ਨੂੰ ਸਜਦੇ ਕਰਦੀ। ਐਸੇ ਸਨ ਉਹ ਸੰਤ ਸਿਪਾਹੀ ਜਿਨ੍ਹਾਂ ਨੇ ਆਪ ਜੀ ਹੁਣੇ ਸਰਵਣ ਕਰ ਰਹੇ ਸੀ ਕਿ ਕੇਵਲ ਪੰਜਾਬ ਹੀ ਨਹੀਂ, ਹਿੰਦੁਸਤਾਨ ਦੇ ਵਿੱਚ ਚੱਕਰ ਲਾ ਕੇ ਕੁਰਾਹੇ ਪਈ ਹੋਈ ਮਨੁੱਖਤਾ ਨੂੰ ਪਰਮੇਸ਼ਰ ਦੇ ਰਾਹ ਦੇ ਉੱਤੇ ਤੋਰ ਕੇ ਉਹਨਾਂ ਦੇ ਜੀਵਨ ਨੂੰ ਸਫਲ ਬਣਾਉਣ ਵਾਸਤੇ ਐਸੇ ਗਿਆਨ ਦੇ ਤੀਰ ਮਾਰ ਮਾਰ ਕੇ ਹਿਰਦਿਆਂ ਵਿੱਚ ਰੌਸ਼ਨੀ ਵੰਡੀ। ਅੱਜ ਤੱਕ ਦੁਨੀਆ ਉਹਨਾਂ ਨੂੰ ਸਜਦੇ ਕਰਦੀ ਹੈ, ਉਹਨਾਂ ਨੂੰ ਯਾਦ ਕਰਦੀ ਹੈ। ਪਰ ਖਾਲਸਾ ਜੀ, ਉਹਨਾਂ ਦੇ ਜੀਵਨ ਵਰਤਾਂਤ ਦੀਆਂ ਜਦੋਂ ਦਾਸਤਾਂ ਕਹਾਣੀਆਂ ਸੁਣੀ ਦੀਆਂ ਨੇ ਤੇ ਮਨ ਵੀ ਹੈਰਾਨ ਰਹਿ ਜਾਂਦਾ ਹੈ। ਜਵਾਨੀ ਦੀ ਦਹਿਲੀਜ਼ ਤੇ ਪੈਰ ਧਰਨ ਤੋਂ ਪਹਿਲਾਂ ਹੀ ਇੰਨਾ ਜੀਵਨ ਜਿਹੜਾ ਹੈ ਉਹ ਗੁਰਬਾਣੀ ਦੇ ਵਿੱਚ ਰੰਗਿਆ ਹੋਇਆ ਸੀ। 51 51 ਜਪਜੀ ਸਾਹਿਬ ਦੇ ਪਾਠ ਉਹਨਾਂ ਸਮਿਆਂ ਵਿੱਚ ਹੀ ਕਰ ਲੈਂਦੇ ਸਨ। ਬਾਅਦ ਵਿੱਚ ਤੇ ਐਸੀ ਅਵਸਥਾ ਬਣ ਗਈ ਜਿੱਥੇ ਕਿਤੇ ਹਸਪਤਾਲ ਦੇ ਵਿੱਚ ਜਦੋਂ ਲੁਧਿਆਣੇ ਦੇ ਵਿੱਚ ਆਪ ਜੀ ਨੂੰ ਐਕਸੀਡੈਂਟ ਤੋਂ ਬਾਅਦ ਰੱਖਿਆ ਗਿਆ, ਕੰਧਾਂ ਦੇ ਵਿੱਚੋਂ ਵੀ ਸਿਮਰਨ ਦੀਆਂ ਆਵਾਜ਼ਾਂ ਆਉਂਦੀਆਂ ਸਨ। ਇਹੋ ਜਿਹੀ ਅਵਸਥਾ ਬਣੀ ਹੋਈ ਸੀ। ਐਵੇਂ ਨਹੀਂ ਪਾਤਸ਼ਾਹ ਨੇ ਇਹੋ ਜਿਹੇ ਬ੍ਰਹਮ ਗਿਆਨੀਆਂ ਦੀ ਸਿਫਤ ਸਲਾਹ ਕੀਤੀ ਪਵਿੱਤਰ ਗੁਰਬਾਣੀ ਦੇ ਵਿੱਚ, ਬ੍ਰਹਮ ਗਿਆਨੀ ਸਭ ਤੇ ਉੱਚਾ, ਮਨ ਆਪਣੇ ਹੈ ਸਭ ਤੇ ਨੀਚਾ। ਨਿਮਰਤਾ ਜ਼ਰੂਰ ਸੀ, ਪਰ ਕੇਵਲ ਨਿਮਰਤਾ ਵੀ ਨਹੀਂ, ਹਿਰਦੇ ਦੇ ਵਿੱਚ ਜਜ਼ਬਾਤ ਵੀ ਬੜੇ ਤਕੜੇ ਸਨ। ਵਕਤ ਦੀ ਹਕੂਮਤ ਦੀ ਐਮਰਜੈਂਸੀ ਲੱਗੀ ਹੋਵੇ ਤੇ ਉਸ ਵਕਤ ਵੀ ਏਡੇ ਏਡੇ ਵੱਡੇ ਇਕੱਠ ਕਰਕੇ ਇੰਨੇ ਜਲੂਸ, ਇੰਨੇ ਨਗਰ ਕੀਰਤਨ ਕਰ ਦੇਣੇ, ਇਹ ਕਿਸੇ ਸ਼ੇਰ ਦਾ ਹੀ ਕੰਮ ਸੀ, ਕੋਈ ਥੋੜ੍ਹੇ ਦਿਲ ਵਾਲਾ ਮਨੁੱਖ ਨਹੀਂ ਸੀ ਕਰ ਸਕਦਾ। ਆਓ ਮੈਂ ਬਹੁਤਾ ਵਿਚਾਰ ਵਿੱਚ ਨਾ ਜਾਵਾਂ, ਵਕਤ ਜਿਹੜਾ ਕੀਮਤੀ ਹੈ, ਇੱਕ ਇੱਕ ਮਿੰਟ ਹੀਰਿਆਂ ਵਰਗਾ ਹੈ। ਮੈਂ ਇਸੇ ਦਮਦਮੀ ਟਕਸਾਲ, ਜਿਸ ਨੂੰ ਪਹਿਲਾਂ ਸ਼ਹੀਦਾਂ ਦੀ ਮਿਸਲ ਆਖਿਆ ਜਾਂਦਾ ਸੀ, ਇਹਦਾ ਨਾਂ ਸੀ ਸ਼ਹੀਦਾਂ ਦੀ ਮਿਸਲ, ਦਮਦਮਾ ਸਾਹਿਬ ਤੋਂ ਸ਼ੁਰੂ ਹੋਈ। ਇਸ ਦਮਦਮੀ ਟਕਸਾਲ ਦੇ ਇੱਕ ਮਰਦ ਦੀ ਦਾਸਤਾਨ ਆਪ ਜੀ ਦੇ ਨਾਲ ਸਾਂਝੀ ਕਰਨ ਦਾ ਯਤਨ ਕਰਨ ਲੱਗਾ। ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ ਕਿ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਜਦੋਂ ਘੇਰਾ ਪਾਉਣ ਵਾਸਤੇ 35,000 ਫੌਜ ਲੈ ਕੇ ਅਬਦਾਲੀ ਆਇਆ, ਉਸ ਵੇਲੇ ਸ਼ਹੀਦਾਂ ਦੀ ਮਿਸਲ ਜਿਹੜੀ ਅਨੰਦਪੁਰ ਸਾਹਿਬ ਸੀ, ਮਿਸਲ ਸ਼ਹੀਦਨ ਕੀ ਥੀ ਜੋਈ, ਅਨੰਦਪੁਰੀ ਫਿਰੀ ਥੀ ਸੋਈ। ਸਿੰਘ ਗੁਰਬਖਸ਼ ਲੀਲ ਪਿੰਡ ਵਾਰਾ, ਸੋ ਭੀ ਥਾ ਸਰਦਾਰ ਹਮਾਰਾ। ਆਖਣ ਲੱਗੇ, 7000 ਸਵਾਰ ਤਾਹੇ ਮੇਂ, ਥਾ ਲੜਾਕਾ ਰਹੇ ਜੰਗ ਚਾਹੇ ਮੇਂ। ਏਡੀ ਵੱਡੀ ਇਹ ਮਿਸਲ ਸੀ, ਸ਼ਹੀਦਾਂ ਦੀ ਮਿਸਲ। ਪਰ 30 ਕੁ ਮਰਦ ਉਸ ਵੇਲੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਤੇ ਨੇ, ਕਿਉਂਕਿ ਬਾਬਾ ਗੁਰਬਖਸ਼ ਸਿੰਘ ਜੀ ਦਮਦਮੀ ਟਕਸਾਲ ਦੇ ਦੂਸਰੇ ਜਥੇਦਾਰ, ਲੀਲ ਪਿੰਡ ਵਿੱਚ ਜਨਮ ਹੋਇਆ ਹੈ ਸਰਦਾਰ ਦਸੌਂਧਾ ਸਿੰਘ ਦੇ ਘਰ, ਮਾਤਾ ਲక్ష్ਮੀ ਦੀ ਕੁੱਖੋਂ 1745 ਬਿਕਰਮੀ ਨੂੰ।
ਔਰ ਇਹ ਕੇਵਲ 30 ਕੁ ਮਰਦਾਂ ਦੇ ਨਾਲ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਤੇ। ਉਧਰ 35,000 ਫੌਜ ਜਦੋਂ ਆ ਰਹੀ ਸੀ ਮਾਰੋ ਮਾਰ ਕਰਦੀ ਹੋਈ, ਬਾਬਾ ਜੀ ਨੇ ਉਸ ਵੇਲੇ ਧਰਤੀ ਦੇ ਉੱਤੇ ਲੀਕ ਖਿੱਚ ਕੇ ਆਪਣੇ ਨਾਲ ਦੇ 30 ਮਰਦਾਂ ਨੂੰ ਵੰਗਾਰ ਕੇ ਗੱਲ ਆਖੀ, "ਓ ਮਰਦੋ, ਸਾਡੇ ਹੁੰਦਿਆਂ ਕੋਈ ਵੀ ਹਰਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਪੈਰ ਨਾ ਰੱਖੇ।" ਅੱਗੋਂ ਉਹਨਾਂ 30 ਸੂਰਮਿਆਂ ਨੇ, ਉਹਨਾਂ ਮਰਦਾਂ ਨੇ ਜਥੇਦਾਰ ਬਾਬਾ ਗੁਰਬਖਸ਼ ਸਿੰਘ ਜੀ ਨੂੰ ਜਿਹੜਾ ਉੱਤਰ ਦਿੱਤਾ, ਉਸ ਵਕਤ ਦੀ ਤਸਵੀਰ ਨੂੰ ਪੇਸ਼ ਇਹਨਾਂ ਅੱਖਰਾਂ 'ਚ ਇਉਂ ਕੀਤਾ ਜਾਵੇ।
ਬਾਬੇ ਕੀਤੀ ਤਕਰੀਰ ਸੀ ਜਿਸ ਵੇਲੇ, ਸਿੰਘ ਕੱਢ ਕੇ ਤੇਗਾਂ ਲਿਸ਼ਕਾਉਣ ਲੱਗ ਪਏ। ਡੌਲੇ ਫਰਕ ਪਏ ਵੀਰ ਬਹਾਦਰਾਂ ਦੇ, ਵੱਟ ਮੁੱਛਾਂ ਵਾਲੇ ਤਾਈਂ ਚੜਾਉਣ ਲੱਗ ਪਏ।
ਕਲਗੀਧਰ ਦੇ ਲਾਡਲੇ ਅਸੀਂ ਬਾਬਾ, ਨਕਸ਼ੇ ਕਦਮਾਂ ਤੇ ਪੂਰਨੇ ਪਾ ਦਿਆਂਗੇ। ਅੱਗੇ ਨਹੀਂ ਅਬਦਾਲੀ ਨੂੰ ਵਧਣ ਦੇਣਾ, ਜ਼ਿੰਦਗੀ ਲੇਖੇ ਹਰਮੰਦਰ ਦੇ ਲਾ ਦਿਆਂਗੇ।
ਓ ਸਾਨੂੰ ਮਾਣ ਹੈ ਬਾਲਾਂ ਦੇ ਬਾਲ ਉੱਤੇ, ਅਸੀਂ ਗੱਭਰੂ ਛੈਲ ਛਬੀਲੜੇ ਹਾਂ। ਸਾਡੇ ਹੱਥ ਅਬਦਾਲੀ ਨਾ ਜਾਣਦਾ ਹੈ, ਅਸੀਂ ਸ਼ੇਰਾਂ ਦੇ ਪੁੱਤ ਅਣਖੀਲੜੇ ਹਾਂ।
ਉਹ ਵਿੱਚ ਜਦੋਂ ਪਰਕਰਮਾ ਦੇ ਪੈਰ ਰੱਖੇ, ਉਹਨੂੰ ਬੱਕਰੇ ਵਾਂਗ ਝਟਕਾ ਦਿਆਂਗੇ। ਅੱਗੇ ਨਹੀਂ ਅਬਦਾਲੀ ਨੂੰ ਵਧਣ ਦੇਣਾ, ਅੱਗੇ ਨਹੀਂ ਅਬਦਾਲੀ ਨੂੰ ਵਧਣ ਦੇਣਾ, ਜ਼ਿੰਦਗੀ ਲੇਖੇ ਹਰਮੰਦਰ ਦੇ ਲਾ ਦਿਆਂਗੇ।
ਓ ਜਥੇਦਾਰ ਜੀ, ਤੋਪਾਂ ਦਾ ਮਾਣ ਉਹਨੂੰ, ਸਾਡੇ ਸਾਥ ਨੇ ਇੰਨਾ ਭਗਉਤੀਆਂ ਦੇ, ਸਾਡੇ ਜਿਉਂਦਿਆਂ ਕੀ ਮਜਾਲ ਉਹਦੀ, ਚਿਣ ਚਿਣ ਦੇ ਹੱਸਾਂ ਚੁਣੌਤੀਆਂ ਦੇ।
ਓ ਪਾ ਕੇ ਵੰਡੀਆਂ ਉਸ ਦੀਆਂ ਪਲਟਨਾਂ ਨੂੰ, ਪਾ ਕੇ ਵੰਡੀਆਂ ਉਸ ਦੀਆਂ ਪਲਟਨਾਂ ਨੂੰ, ਵਿੱਚ ਪਲਾਂ ਦੇ ਮਜ਼ਾ ਚੁਖਾ ਦਿਆਂਗੇ। ਅੱਗੇ ਨਹੀਂ ਅਬਦਾਲੀ ਨੂੰ ਵਧਣ ਦੇਣਾ, ਜ਼ਿੰਦਗੀ ਲੇਖੇ ਹਰਮੰਦਰ ਦੇ ਲਾ ਦਿਆਂਗੇ।
ਓ ਸਾਡੇ ਗੁਰੂ ਦਰਬਾਰ ਵੱਲ ਨਿਗਾਹ ਕੀਤੀ, ਅੱਖ ਉਸ ਦੀ ਕੱਢ ਕੇ ਧਰ ਦਿਆਂਗੇ। ਉਂਗਲ ਕਰੇ ਜੋ ਗੁਰਾਂ ਦੀ ਸ਼ਾਨ ਵੱਲੇ, ਉਹਦੀ ਬਾਂਹ ਦੇ ਡੱਕਰੇ ਕਰ ਦਿਆਂਗੇ।
ਓ ਭਾਜੀ ਪੰਥ ਨੂੰ ਜੇਕਰ ਘਲਾਈ ਉਸਨੇ, ਅੱਗੋਂ ਨਿਉਂਦਰਾਂ ਡਬਲ ਘਲਾ ਦਿਆਂਗੇ। ਅੱਗੇ ਨਹੀਂ ਅਬਦਾਲੀ ਨੂੰ ਵਧਣ ਦੇਣਾ, ਅੱਗੇ ਨਹੀਂ ਅਬਦਾਲੀ ਨੂੰ ਵਧਣ ਦੇਣਾ, ਜ਼ਿੰਦਗੀ ਲੇਖੇ ਹਰਮੰਦਰ ਦੇ ਲਾ ਦਿਆਂਗੇ।
ਓ ਪੁੱਤਰ ਅਸੀਂ ਦਸ਼ਮੇਸ਼ ਦੇ ਲਾਡਲੇ ਹਾਂ, ਪੁੱਤਰ ਅਸੀਂ ਦਸ਼ਮੇਸ਼ ਦੇ ਲਾਡਲੇ ਹਾਂ, ਮਰਨਾ ਜਾਣਦੇ ਅਣਖ ਤੇ ਆਣ ਬਦਲੇ। ਸਸਤਾ ਇਸ ਤੋਂ ਹੋਰ ਵਪਾਰ ਕੀ ਏ, ਜਿੰਦ ਲੱਗ ਜੇ ਗੁਰੂ ਅਸਥਾਨ ਬਦਲੇ।
ਓ ਰਿਸ਼ੀ ਮੁਨੀ ਏ ਗੁਰੂਆਂ ਦੀ ਧਰਤ ਖਾਤਰ, ਰਿਸ਼ੀ ਮੁਨੀ ਏ ਗੁਰੂਆਂ ਦੀ ਧਰਤ ਖਾਤਰ, ਖੂਨ ਜਿਸਮ ਦਾ ਸਾਰਾ ਵਹਾ ਦਿਆਂਗੇ। ਅੱਗੇ ਨਹੀਂ ਅਬਦਾਲੀ ਨੂੰ ਵਧਣ ਦੇਣਾ, ਜ਼ਿੰਦਗੀ ਲੇਖੇ ਹਰਮੰਦਰ ਦੇ ਲਾ ਦਿਆਂਗੇ।
ਓ ਗੂੰਜ ਉੱਠੇਗੀ ਧਰਤ ਜੈਕਾਰਿਆਂ ਨਾਲ, ਚੜ੍ਹਦੀ ਕਲਾ ਵਿੱਚ ਖਾਲਸੇ ਗੱਜਣਾ ਏ। ਬੋਟੀ ਬੋਟੀ ਉੱਡਣਗੇ ਜਿਸਮ ਪਹਿਲਾਂ, ਗੋਲਾ ਫੇਰ ਹਰਮੰਦਰ ਵਿੱਚ ਵੱਜਣਾ ਏ।
ਅਰਸ਼ੀ ਰਾਣਾ ਤੇ ਗਿੱਲ ਇਤਿਹਾਸ ਤਾਈਂ ਸੁੰਦਰ ਪੰਨਿਆਂ ਵਿੱਚ ਚਮਕਾ ਦਿਆਂਗੇ। ਅੱਗੇ ਨਹੀਂ ਅਬਦਾਲੀ ਨੂੰ ਵਧਣ ਦੇਣਾ, ਜ਼ਿੰਦਗੀ ਲੇਖੇ ਹਰਮੰਦਰੂ ਦੇ ਲਾ ਦਿਆਂਗੇ।
ਸਿੰਘਾਂ ਨੇ ਆਖਿਆ ਸੀ, ਕਲਗੀਧਰ ਦੇ ਲਾਡਲੇ ਅਸੀਂ ਯੋਧੇ ਮਰਦ ਜਵਾਨ, ਸਾਡੇ ਡੌਲੇ ਵਾਂਗ ਗੇਲੀਆਂ, ਸਾਡੀ ਛਾਤੀ ਵਾਂਗ ਚਟਾਨ। ਅਸੀਂ ਕੌਮ ਲਈ ਮਰਨਾ ਜਾਣਦੇ, ਸਾਡੀ ਸੋਚ ਬੜੀ ਬਲਵਾਨ। ਹੱਸ ਹੱਸ ਗੁਰਧਾਮ ਲਈ ਹੋ ਜਾਣਾ ਹੈ ਕੁਰਬਾਨ। ਅਰਸ਼ੀ ਡੁੱਲ੍ਹਿਆ ਖੂਨ ਜੋ ਸਜਦੇ ਕਰੂ ਜਹਾਨ। ਆ ਤਿਆਰੀ ਕਰਨ ਲੱਗ ਪਏ ਨੇ ਸਿੰਘ। ਇਹਨਾਂ ਦੇ ਹੌਸਲੇ ਬੜੇ ਵਧੇ ਹੋਏ ਸਨ। ਉੱਚੀ ਉੱਚੀ ਗਰਜਦੇ ਦਸ਼ਮੇਸ਼ ਦੁਲਾਰੇ, ਰਹੀਆਂ ਸਿਮਰ ਭਗਉਤੀਆਂ ਮਾਰਨ ਚਮਕਾਰੇ, ਖੂਨ ਡਲਕਦਾ ਨੇਤਰੀਂ ਭਖਦੇ ਅੰਗਿਆਰੇ, ਬੋਲੇ ਸੋ ਨਿਹਾਲ ਦੇ ਛੱਡ ਰਹੇ ਜੈਕਾਰੇ, ਅਰਸ਼ੀ ਹਰ ਸਿੱਖ ਮੌਤ ਨੂੰ ਅੱਜ ਪਿਆ ਵੰਗਾਰੇ। ਤਿਆਰ ਬਰ ਤਿਆਰ ਸਨ। ਜਥੇਦਾਰ ਬਾਬਾ ਗੁਰਬਖਸ਼ ਸਿੰਘ ਜੀ, ਉਹਨਾਂ ਦੀ ਤਿਆਰੀ ਵੀ ਬੜੀ ਜ਼ਬਰਦਸਤ ਸੀ। ਜਥੇਦਾਰ ਗੁਰਬਖਸ਼ ਸਿੰਘ ਸੂਰਮਾ ਸੀ, ਹੋ ਕੇ ਜੰਗ ਨੂੰ ਜਦੋਂ ਤਿਆਰ ਚੜ੍ਹਿਆ, ਡੁੱਲ ਡੁੱਲ ਮੱਥਿਓਂ ਪੈਂਦਾ ਸੀ ਨੂਰ ਉਸ ਦੇ, ਜਿਸ ਵਕਤ ਉਹ ਸਿੰਘ ਸਰਦਾਰ ਚੜ੍ਹਿਆ। ਜਿਸਮ ਸ਼ਸਤਰਾਂ ਨਾਲ ਸੀ ਲੈਸ ਸਾਰਾ, ਜਦੋਂ ਕੌਮ ਦਾ ਸਿਪਾਹ ਸਲਾਰ ਚੜ੍ਹਿਆ। ਅਰਸ਼ੀ ਰਾਖੀ ਹਰਮੰਦਰ ਦੀ ਕਰਨ ਬਦਲੇ, ਸ਼ਹੀਦੀ ਪਾਵਣੀ ਦਿਲ ਵਿੱਚ ਧਾਰ ਚੜ੍ਹਿਆ। ਇੰਨੇ ਚਿਰ ਨੂੰ ਆ ਗਈ ਹੈ ਦੁਸ਼ਮਣ ਦੀ ਫੌਜ ਨੇੜੇ, ਤਬ ਆਏ ਢੁਕੇ ਗਿਲਜੇ ਢਿੱਗ ਹੀ, ਹੋਣ ਲੱਗਾ ਜੰਗ। ਅਕਾਲ ਬੁੰਗੇ ਕੇ ਪਿਛਾਰੀ ਛੁੱਟੇ ਤੀਰ ਤਫੰਗ। ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ ਪੰਥ ਪ੍ਰਕਾਸ਼ ਵਿੱਚ, ਉਹ ਕਹਿੰਦੇ ਲੀਕ ਖਿੱਚ ਕੇ ਵੰਗਾਰਿਆ ਸੀ ਮਰਦਾਂ ਨੂੰ। ਉਸ ਵੇਲੇ ਆਖਿਆ ਸੀ ਬਾਬੇ ਗੁਰਬਖਸ਼ ਸਿੰਘ ਨੇ, ਗੁਰਬਖਸ਼ ਸਿੰਘ ਜੀ ਕਰ ਅਰਦਾਸ, ਕਹਿਓ ਸੀਸ ਦੇਣਾ ਜਿਸ ਖਾਸ, ਸੋ ਹਮ ਹਮਰੇ ਸੰਗ ਸਿਧਾਰੇ, ਰਣ ਵਿੱਚ ਪੈਰ ਨਾ ਪੀਛੇ ਧਾਰੇ। ਮਰਦ ਅੱਗੇ ਵਧੇ ਨੇ, ਇੱਕ ਪਾਸੇ 35,000 ਫੌਜ ਯਾ ਅਲੀ ਦੇ ਨਾਅਰੇ ਲਾ ਰਹੀ ਹੈ, ਦੂਜੇ ਪਾਸੇ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡ ਕੇ ਸਿੰਘਾਂ ਨੇ ਕਿਵੇਂ ਉਹਨਾਂ ਦਾ ਟਾਕਰਾ ਕੀਤਾ, ਉਸ ਵਕਤ ਦੀ ਤਸਵੀਰ ਨੂੰ ਪੇਸ਼ ਇਹਨਾਂ ਅੱਖਰਾਂ 'ਚ ਇਉਂ ਕੀਤਾ ਜਾਂਦਾ।
ਜਦ ਪਿਆ ਸੱਚਖੰਡ ਹਰਮੰਦਰ ਸਾਹਿਬ ਨੂੰ ਘੇਰਾ, ਕਰ ਜਥੇਦਾਰ ਗੁਰਬਖਸ਼ ਸਿੰਘ ਵੱਡਾ ਜੇਰਾ, ਤੇਗ ਲਿਸ਼ਕਾ ਕੇ ਅੱਗੇ ਆ ਕੇ ਡਟ ਗਿਆ, ਵੈਰੀ ਖਾ ਕੇ ਮਾਰ ਫਿਰ ਸੀ ਉਹ ਪਿੱਛੇ ਹਟ ਗਿਆ।
ਫਿਰ ਫੌਜਾਂ ਤਾਈਂ ਅਬਦਾਲੀ ਕਹਿ ਲਲਕਾਰ ਕੇ, ਆ ਗਿਣਤੀ ਦੇ ਜੋ ਸਿੰਘ ਇਹਨਾਂ ਨੂੰ ਮਾਰ ਕੇ, ਖੁਸ਼ੀ ਜਿੱਤ ਦੀ ਕਰੇ ਨਿੱਤ ਦੀ ਮੁਕਾ ਦਿਆਂ, ਹੈਦਰੀ ਝੰਡੇ ਆਪਣੇ ਮੈਂ ਝੁਲਾ ਦਿਆਂ।
ਉਹ ਸਿੰਘ ਗਿਣਤੀ ਦੇ ਸੀ 30 ਬੜੇ ਫੁਰਤੀਲੇ, ਉਹ ਇੱਕ ਤੋਂ ਦੂਜਾ ਵਧ ਕੇ ਛੈਲ ਛਬੀਲੇ, ਪੱਕੇ ਰਹਿਤ ਦੇ ਬੋਲ ਜੋ ਸ਼ਹਿਦ ਦੇ ਬੋਲ ਰਹੇ, ਤੇਗਾਂ ਤੇ ਦਰਾਨੀਆਂ ਨੂੰ ਦੇ ਤੋਲ ਰਹੇ।
ਰੋਕ ਖਾਨ ਕਹੇ ਨਾ ਗਾਜਿਓ ਹਿੰਮਤਾਂ ਹਾਰੋ, ਤੁਸੀਂ ਖਾਓ ਸਬੂਤੇ ਦੁੰਬੇ ਸਿੰਘਾਂ ਨੂੰ ਮਾਰੋ, ਬੁਲਾ ਕੇ ਬੱਕਰੇ ਕਰ ਦਿਓ ਡੱਕਰੇ ਖਾਨ ਜੀ, ਖਾਲਸੇ ਦੀ ਰੋਲ ਸੁੱਟਣੀ ਆਪਾਂ ਸ਼ਾਨ ਜੀ।
ਆ ਬੋਲੇ ਸੋ ਨਿਹਾਲ ਜੈਕਾਰਾ ਪਾਈਆਂ ਗੂੰਜਾਂ, ਬੋਲੇ ਸੋ ਨਿਹਾਲ ਜੈਕਾਰਾ ਪਾਈਆਂ ਗੂੰਜਾਂ, ਵੈਰੀ ਪੈਂਦੇ ਤੁੰਨ ਕਤਾਰਾਂ ਵਾਂਗਰ ਕੂੰਜਾਂ, ਤੇਗ ਸੀ ਡੰਗੀ ਗਈ, ਧਰਤੀ ਰੰਗੀ ਗਈ ਲਹੂ ਨਾਲ, ਨੈਣੀਂ ਵੇਖੇ ਹੱਥ ਸਿੰਗਾਰੇ ਕੋਈ ਕਹੂ ਨਾ।
ਉਧਰ ਹੱਲਾ ਕੀਤਾ ਕੈਰੀ ਫੇਰ ਦੁਰਾਨੀਆਂ, ਉਧਰ ਹੱਲਾ ਕੀਤਾ ਕੈਰੀ ਫੇਰ ਦੁਰਾਨੀਆਂ, ਉਹਨਾਂ ਤੇਗੇ ਬਰਛੇ ਫੇਰ ਚਲਾਈਆਂ ਕਾਨੀਆਂ, ਆਖਰੀ ਦਮਾਂ ਤੇ ਪਰਵਾਨੇ ਸ਼ਮ੍ਹਾ ਤੇ ਸੜ ਰਹੇ, ਲਹੂ ਲੁਹਾਨ ਹੋ ਕੇ ਸਿੰਘ ਸੀ ਫਿਰ ਵੀ ਲੜ ਰਹੇ।
ਆ ਸਿਰ ਕੱਟੇ ਕਈਆਂ ਨੇ, ਕੱਟੇ ਅੰਗ ਨੇ, ਸਿਰ ਕੱਟੇ ਕਈਆਂ ਨੇ, ਕੱਟੇ ਅੰਗ ਨੇ, ਕਈ ਲਾਰੀ ਮੌਤ ਦੀ ਰਹਿ ਗਲਵੱਕੜੀ ਵਾਂਗ ਨੇ, ਸ਼ੇਰ ਜਵਾਨਾਂ ਨੇ ਹੱਸ ਹੱਸ ਜਾਨਾਂ ਨੇ ਵਾਰ ਕੇ, ਸੁਨਹਿਰੀ ਪੰਨੇ ਇਤਿਹਾਸ ਦੇ ਗਏ ਸ਼ਿੰਗਾਰ ਕੇ।
ਉਹ ਜਿਨ੍ਹਾਂ ਵਾਰ ਦਿੱਤੀ ਜਿੰਦਗਾਨੀ ਸਿੰਘਾਂ ਸਰਦਾਰਾਂ, ਜਿਨ੍ਹਾਂ ਵਾਰ ਦਿੱਤੀ ਜਿੰਦਗਾਨੀ ਸਿੰਘਾਂ ਸਰਦਾਰਾਂ, ਲਿਖ ਤਰਨ ਤਾਰਨ ਦੇ ਅਰਸ਼ੀ ਗਾਉਣੀਆਂ ਵਾਰਾਂ, ਮਰਦ ਜੋ ਮਰਦੇ ਸਜਦੇ ਕਰਦੇ ਤਮਾਮ ਨੇ, ਜਾਨ ਤੋਂ ਪਿਆਰੇ ਅਸਾਂ ਨੂੰ ਗੁਰੂ ਧਾਮ ਨੇ।
ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਦੁਸ਼ਮਣ ਹੈਰਾਨ ਹੋਏ ਔਰ ਬਾਬਾ ਗੁਰਬਖਸ਼ ਸਿੰਘ ਜੀ ਦੇ ਸਰੀਰ ਦਾ ਨਿਸ਼ਾਨਾ ਲੈ ਕੇ ਉਹਨਾਂ ਨੇ ਤੀਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਕਹਿੰਦੇ ਕਿੰਨੀਆਂ ਕੁ ਗੋਲੀਆਂ ਉਹਨਾਂ ਨੇ ਮਾਰੀਆਂ ਬਾਬਾ ਜੀ ਦੇ ਸਰੀਰ ਵਿੱਚ। ਸਾਵਣ ਬਰਸੇ ਮੀਂਹ ਜਿਉਂ, ਚਫੇਰਿਓਂ ਇੱਕ ਸਾਰ, ਧਨ ਪਇਓ ਸਿੰਘ ਜੀ ਕਾ ਤਬੇ ਥਾ ਛਾਨਣੀ ਇਨਸਾਰ। ਹਰ ਬੰਦਾ ਸੋਚੇਗਾ ਕਿ ਬਾਬਾ ਜੀ ਸ਼ਹੀਦ ਹੋ ਗਏ ਹੋਣਗੇ, ਪਰ ਨਹੀਂ, ਨਹੀਂ। ਉਹ ਕਹਿੰਦੇ ਮਾਰ ਮਾਰ ਉਚਾਰ ਤਉ ਵੀ ਧਰੇ ਆਗੇ ਪਾਏ, ਇੱਕ ਖਾਨ ਭਾਰੀ 10 ਹਜ਼ਾਰੀ ਲਰਿਓ ਸਿੰਘ ਸਿਵਾਏ। ਇੱਕ 10 ਹਜ਼ਾਰੀ ਖਾਨ ਆਇਆ ਜਿਹਦੇ ਨਾਲ ਟੱਕਰਾ ਹੋਇਆ ਔਰ ਸਾਂਝੇ ਵਾਰ ਦੇ ਵਿੱਚ ਦੋਵਾਂ ਸੂਰਮਿਆਂ ਦੇ ਸਿਰ ਜਿਹੜੇ ਸਨ ਉਹ ਧੜਾਂ ਦੇ ਨਾਲੋਂ ਵੱਖਰੇ ਹੋ ਗਏ। ਸਰੀਰ ਵੀ ਛਾਨਣੀ ਹੋਇਆ ਹੈ। ਹੁਣ ਧੜ ਦੇ ਨਾਲੋਂ ਸੀਸ ਵੀ ਲੱਥ ਗਏ, ਪਰ ਅਜੇ ਵੀ ਬਾਬਾ ਜੀ ਦਾ ਧੜ ਜਿਹੜਾ ਹੈ, ਇਤਿਹਾਸਕਾਰ ਲਿਖਦੇ ਨੇ ਕਈ ਘੰਟੇ ਧੜ ਜਿਹੜਾ ਲੜਦਾ ਰਿਹਾ। ਹੁਣ ਜਦੋਂ ਧੜ ਲੜਦੇ, ਦਮਦਮੀ ਟਕਸਾਲ ਦੇ ਦੂਸਰੇ ਜਥੇਦਾਰ, ਅਕਾਲ ਤਖਤ ਦੇ ਵੀ ਜਥੇਦਾਰ ਨੇ ਔਰ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਨੇ। ਕਿੱਡਾ ਵੱਡਾ ਮਾਣ ਦਿੱਤਾ ਹੋਇਆ ਕੌਮ ਨੇ। ਆ ਉਹ ਮਰਦ, ਉਹ ਬਹਾਦਰ ਸੂਰਮੇ ਦਾ ਧੜ ਲੜ ਰਿਹਾ ਹੈ ਔਰ ਵੈਰੀ ਦੇ ਸਿਪਾਹੀ ਅਬਦਾਲੀ ਦੇ ਕੂਹਣੀਆਂ ਮਾਰ ਮਾਰ ਕੇ ਇੱਕ ਦੂਜੇ ਨੂੰ ਕਹਿੰਦੇ ਨੇ, ਕਰ ਲਓ ਹਰਿਮੰਦਰ ਸਾਹਿਬ ਤੇ ਕਬਜ਼ਾ।
ਅਬਦਾਲੀ ਨੂੰ ਕਹਿ ਰਹੇ ਸਨ, ਹੁਣ ਗਜਨੀ ਦੇ ਬਾਜ਼ਾਰਾਂ ਵਿੱਚ ਵੈਣ ਪੈਣਗੇ, ਹੁਣ ਤੇਰੇ ਬੱਚੇ ਵੀ ਅੱਬਾ ਅੱਬਾ ਕਹਿ ਕੇ ਵਾਜਾਂ ਮਾਰਿਆ ਕਰਨਗੇ। ਆਹ ਕਿਵੇਂ ਦੁਸ਼ਮਣ ਦਾ ਬੁਰਾ ਹਾਲ ਕੀਤਾ। ਬਾਬਾ ਜੀ ਦਾ ਧੜ ਜਿਵੇਂ ਲੜ ਰਿਹਾ ਹੈ, ਇਹਦੇ ਨਾਲ ਹੀ ਸਮਾਂ ਹੋ ਜਾਣਾ ਹੈ। ਉਸ ਵਕਤ ਦੀ ਤਸਵੀਰ ਨੂੰ ਪੇਸ਼ ਕਰ ਰਹੇ ਨੇ ਮੇਰੇ ਸਾਥੀ ਕੁਲਵੰਤ ਸਿੰਘ ਸਭਰਾ, ਰਣਜੀਤ ਸਿੰਘ ਰੱਤਾ ਗੁੱਦਾ, ਦਾਸ ਸਤਨਾਮ ਸਿੰਘ ਅਰਸ਼ੀ ਤਰਨਤਾਰਨ ਸਾਹਿਬ। ਸੁਣੋ, ਬੇਨਤੀ ਇਹਨਾਂ ਅੱਖਰਾਂ ਵਿੱਚ ਇਉਂ ਕੀਤੀ ਜਾ ਰਹੀ ਹੈ।
ਜਦੋਂ ਹੱਲਾ ਕੈਰੀ ਬਹੁਤਾ ਕੀਤਾ ਗੀਦੀਆਂ, ਹੱਸ ਹੱਸ ਪਾ ਗਏ ਸਿੰਘ ਨੇ ਸ਼ਹੀਦੀਆਂ।
ਉਹ ਵਾਰ ਕਿਹੜਾ ਰੋਕੇ ਸਿੰਘ ਸਰਦਾਰ ਦਾ, ਰਣ ਵਿੱਚ ਧਾਰੀ ਲੜੇ ਜਥੇਦਾਰ ਦਾ।
ਜਦੋਂ ਹੱਲਾ ਕੈਰੀ ਬਹੁਤਾ ਕੀਤਾ ਗੀਦੀਆਂ, ਹੱਸ ਹੱਸ ਪਾ ਗਏ ਸਿੰਘ ਨੇ ਸ਼ਹੀਦੀਆਂ।
ਉਹ ਵਾਰ ਕਿਹੜਾ ਰੋਕੇ ਸਿੰਘ ਸਰਦਾਰ ਦਾ, ਰਣ ਵਿੱਚ ਧਾਰੀ ਲੜੇ ਜਥੇਦਾਰ ਦਾ।
ਉਹ ਗੋਡੇ ਬਾਹੀਂ ਡਿੱਗ ਛੜਵਾਈਆਂ ਕਈਆਂ ਨੇ, ਨੱਸ ਕੇ ਤੇ ਜਾਨਾਂ ਸੀ ਬਚਾਈਆਂ ਕਈਆਂ ਨੇ।
ਉਹ ਤੋਬਾ ਅੱਲਾ ਮੁਖੋਂ ਹਰ ਕੋਈ ਪੁਕਾਰਦਾ, ਰਣ ਵਿੱਚ ਧਾਰੀ ਲੜੇ ਜਥੇਦਾਰ ਦਾ।
ਕੋਈ ਕਹੇ ਮਹਿਮੂਦ ਜੀ ਲੈ ਜਾਓ ਘਰ ਨੂੰ, ਫੇਰ ਨਾ ਮੁੜਾਂਗੇ ਅੰਮ੍ਰਿਤਸਰ ਨੂੰ।
ਤਗਮਾ ਨਹੀਂ ਚਾਹੀਦਾ ਕੋਈ ਸਰਕਾਰ ਦਾ, ਰਣ ਵਿੱਚ ਧਾਰੀ ਲੜੇ ਜਥੇਦਾਰ ਦਾ।
ਕੋਈ ਕਹਿੰਦਾ ਸੱਜਣਾ ਨਿਕਾਹ ਹੋਇਆ ਏ, ਕੋਈ ਕਹਿੰਦਾ ਸੱਜਣਾ ਨਿਕਾਹ ਹੋਇਆ ਏ, ਇੱਥੇ ਸਿੱਧਾ ਮੌਤ ਵਾਲਾ ਰਾਹ ਹੋਇਆ ਏ।
ਓ ਰੁਲ ਜੂਗੀ ਨਾਰ ਚਿੱਤ 'ਚ ਵਿਚਾਰਦਾ ਈ ਓ, ਰੁਲ ਜੂਗੀ ਨਾਰ ਚਿੱਤ 'ਚ ਵਿਚਾਰਦਾ, ਰਣ ਵਿੱਚ ਧਾਰੀ ਲੜੇ ਜਥੇਦਾਰ ਦਾ।
ਉਹ ਨਸੇ ਜਾਂਦੇ ਮੂਹਰੇ ਬਹੁਤਾ ਸਾਹ ਚੜ੍ਹ ਰਿਹਾ, ਅਜੇ ਤਾਤੀਆਂ ਚੋਂ ਇੱਕ ਧੜ ਲੜ ਰਿਹਾ।
ਉਹ ਪੈਂਦਾ ਲੰਮਾ ਕਹਿੰਦੇ ਕਾਬਲ ਕੰਧਾਰ ਦਾ, ਰਣ ਵਿੱਚ ਧਾਰੀ ਲੜੇ ਜਥੇਦਾਰ ਦਾ।
ਉੱਠ ਪਏ ਜੇ ਸਾਰੇ ਫੇਰ ਬਚੂ ਜਿੰਦ ਨਾ, ਤੈਨੂੰ ਅਬਦਾਲੀ ਸ਼ਾਹ ਮਿਲੂ ਹਿੰਦ ਨਾ।
ਉਹ ਵੇਖੇਗਾ ਨਾ ਮੁਖ ਤੂੰ ਵੀ ਪਰਵਾਰ ਦਾ, ਰਣ ਵਿੱਚ ਧਾਰੀ ਲੜੇ ਜਥੇਦਾਰ ਦਾ।
ਓ ਗਜਨੀ ਬਾਜ਼ਾਰਾਂ ਵਿੱਚ ਵੈਣ ਪੈਣਗੇ, ਗਜਨੀ ਬਾਜ਼ਾਰਾਂ ਵਿੱਚ ਵੈਣ ਪੈਣਗੇ, ਅੱਬਾ ਪਿਆਰਾ ਕਿੱਥੇ ਤੇਰੇ ਬਾਲ ਕਹਿਣਗੇ।
ਉਹ ਹੰਝੂਆਂ ਚ ਤੂੰ ਚਿਹਰਾ ਤੇਰੀ ਨਾਰ ਦਾ, ਰਣ ਵਿੱਚ ਧਾਰੀ ਲੜੇ ਜਥੇਦਾਰ ਦਾ।
ਓ ਕਈ ਕਹਿੰਦੇ ਬਸ ਹੁਣ ਰੋਣਾ ਧੋਣਾ ਏ, ਔਖਾ ਗੁਰਧਾਮ ਉੱਤੇ ਕਬਜ਼ਾ ਹੋਣਾ ਏ।
ਓ ਵੇਖਣਾ ਪਵੇਗਾ ਮੁਖ ਸਾਨੂੰ ਹਾਰ ਦਾ, ਰਣ ਵਿੱਚ ਧਾਰੀ ਲੜੇ ਜਥੇਦਾਰ ਦਾ।
ਓ ਬਾਬਾ ਜੀ ਦੇ ਧੜ ਅੱਗੇ ਪਾਉਣ ਵਾਸਤੇ, ਬਦੀਆਂ ਦੇ ਕੁੱਲ ਛੱਡ ਦਿਆਂਗੇ ਰਾਸਤੇ।
ਓ ਪਾਵਾਂਗੇ ਨਾ ਘੇਰਾ ਮੁੜ ਦਰਬਾਰ ਦਾ ਓ, ਪਾਵਾਂਗੇ ਨਾ ਘੇਰਾ ਮੁੜ ਦਰਬਾਰ ਦਾ, ਰਣ ਵਿੱਚ ਧਾਰੀ ਲੜੇ ਜਥੇਦਾਰ ਦਾ।
ਓ ਦੁਸ਼ਮਣਾਂ ਦੇ ਖੱਟੇ ਜਦੋਂ ਹੋ ਗਏ ਦੰਦ ਨੇ, ਦੁਸ਼ਮਣਾਂ ਦੇ ਖੱਟੇ ਜਦੋਂ ਹੋ ਗਏ ਦੰਦ ਨੇ, ਬਾਬਾ ਜੀ ਨੇ ਵਾਰ ਫਿਰ ਕੀਤੇ ਬੰਦ ਨੇ।
ਓ ਲਿਖ ਕੇ ਤੇ ਮਹਿਮਾ ਅਰਸ਼ੀ ਉਚਾਰਦਾ,
ਰਣ ਵਿੱਚ ਧਾਰ ਲੜੇ ਜਥੇਦਾਰ ਦਾ।
ਇਹ ਸੀ ਉਸ ਅਣਖੀਲੇ ਮਰਦ ਦੀ ਦਾਸਤਾਨ। ਇਤਿਹਾਸ ਨੂੰ ਬਿਆਨ ਕਰਦਿਆਂ ਬਹੁਤ ਸਾਰੀਆਂ ਤਰੁੱਟੀਆਂ ਰਹਿ ਗਈਆਂ ਹੋਣਗੀਆਂ। ਗੁਰੂ ਕੀ ਸੰਗਤ ਦੇ ਮੇਰਾ ਪਾਤਸ਼ਾਹ ਬਖਸ਼ਣਹਾਰ ਹੈ, ਆਪ ਜੀ ਨੇ ਨਜ਼ਰ ਅੰਦਾਜ਼ ਕਰ ਦੇਣੀ ਹੈ। ਬੇਅੰਤੀ ਅਨੇਕਾਂ ਹੀ ਭੁੱਲਾਂ ਹੋਈਆਂ ਹੋਣਗੀਆਂ। ਇਹ ਜਥਾ ਜਿਹੜਾ ਹੈ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਔਰ ਮੇਰੇ ਨਾਲ ਜਿਹੜੀ ਅਸੀਸ ਹੈ ਉਹ ਮੇਰੇ ਉਸਤਾਦ ਸਾਹਿਬ ਗਿਆਨੀ ਗੁਰਮੁਖ ਸਿੰਘ ਜੀ ਵਲਟੋਹਾ, ਉਹਨਾਂ ਦੀ ਅਸੀਸ ਮੇਰੇ ਨਾਲ ਹੈ, ਮੇਰੇ ਸਿਰ ਤੇ ਉਹਨਾਂ ਦਾ ਹੱਥ ਹੈ ਔਰ ਕਿਰਪਾ ਜਿਹੜੀ ਹੈ, ਬਖਸ਼ਿਸ਼ ਜਿਹੜੀ ਹੈ, ਇਹ ਗੁਰੂ ਸਾਹਿਬ ਦੀ ਹੈ ਔਰ ਤੁਹਾਡੀ ਸਾਧ ਸੰਗਤ ਦੀ ਹੈ। ਮੈਂ ਜ਼ਿਆਦਾ ਅਗੇਰੇ ਨਾ ਜਾਵਾਂ, ਅਗੇਰੇ ਕੁਝ ਕਹਿਣ ਵਾਸਤੇ ਵਕਤ ਜਿਹੜਾ ਹੈ ਇਜਾਜ਼ਤ ਨਹੀਂ ਦੇ ਰਿਹਾ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਦਿਆਂ ਹੋਇਆਂ ਅਸੀਸ ਬਖਸ਼ਿਸ਼ ਕਰੋ। ਅੰਤ ਵਿੱਚ ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਪਾਤਸ਼ਾਹ ਦੇ ਚਰਨਾਂ ਦੇ ਨਾਲ ਜੁੜੇ ਰਹੀਏ ਔਰ ਗੁਰੂ ਕੀ ਸੰਗਤ ਦੇ ਸੇਵਾ ਕਰਕੇ, ਹਰਜਸ ਕਰਕੇ ਆਪ ਜੀ ਦੀਆਂ ਖੁਸ਼ੀਆਂ ਲੈਂਦੇ ਰਹੀਏ। ਔਰ ਫਤਿਹ ਸਾਂਝ ਪਾ ਕੇ ਆਗਿਆ ਬਖਸ਼ੋ ਜੀ, ਪਿਆਰ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।